ਸਰ, ਇਹ ਸੀ ਇਵੇਂ ਦੋ ਹਜ਼ਾਰ ਅੱਠ ਨੌਂ ਵਿੱਚ ਅ, ਬਾਜਵਾ ਡਿਵੈਲਪਰ ਨੇ ਸਾਡੇ ਪਿੰਡ ਦੇ ਵਿੱਚ ਜ਼ਮੀਨਾਂ ਖਰੀਦਣੀਆਂ ਸ਼ੁਰੂ ਕੀਤੀਆਂ ਤੇ ਉਹਦੀ ਚਪੇਟ ਵਿੱਚ ਅਸੀਂ ਵੀ ਆ ਗਏ ਤੇ ਜ਼ਮੀਨਾਂ ਦੇ ਕੇ ਉਹ ਕਹਿੰਦਾ ਸੀ ਮੈਂ ਤੁਹਾਨੂੰ ਪੇਮੈਂਟ ਢਾਈ ਕੁ ਸਾਲਾਂ 'ਚ ਦੇ ਦੂੰਗਾ। ਉਹਦੇ ਬਾਅਦ ਉਹਨੇ ਫਿਰ ਨਵਾਂ ਇੱਕ ਸਿਸਟਮ ਸ਼ੁਰੂ ਕਰ ਲਿਆ ਕਿ ਤੁਸੀਂ ਜ਼ਮੀਨ ਨਾ ਖਰੀਦੋ ਖੇਤੀ ਵਾਲੀ, ਨਾ ਪੈਸੇ ਲਓ, ਤੁਸੀਂ ਪਲਾਟ ਲੈ ਲਓ, ਡਿਵੈਲਪ ਪਲਾਟ। ਤੇ ਉਹ ਪਲਾਟ ਲੈ ਕੇ ਸਾਨੂੰ ਗੇਮ ਥੋੜੀ ਜਿਹੀ ਠੀਕ ਲੱਗੀ ਕਿ ਚਲੋ ਇਹਦੇ 'ਚ ਬੜਾ ਛੇਤੀ ਪੈਸੇ ਵੱਧ ਜਾਏਗਾ, ਜਿਵੇਂ ਉਹਨੇ ਬਿਲਡਰ ਨੇ ਦੱਸਿਆ ਸਾਨੂੰ। ਤੇ ਅਸੀਂ ਉਹਦੀ ਚਪੇਟ 'ਚ ਆ ਗਏ, ਗੱਲਾਂ 'ਚ ਆ ਗਏ ਔਰ ਨਾ ਸਾਨੂੰ ਪਲਾਟ ਮਿਲੇ, ਨਾ ਜ਼ਮੀਨ ਦੇ ਪੈਸੇ ਮਿਲੇ। ਤੇ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਦੋ ਹਜ਼ਾਰ ਅੱਠ ਨੌਂ ਤੋਂ ਬਾਅਦ, ਤੇ ਹੁਣ ਫਾਈਨੈਂਸ਼ੀਅਲ ਇੰਨਾ ਜ਼ਿਆਦਾ ਵੀਕ ਹੋ ਗਏ ਅਸੀਂ ਕਿ ਘਰ ਦੀ ਰੋਟੀ ਵੀ ਪੱਕਣੀ ਬੰਦ ਹੋ ਗਈ। ਤੇ ਉਹਦੇ ਉਸ ਮਸਲੇ ਨੂੰ ਰੋਟੀ ਪਕਾਉਣ ਲਈ ਮਾੜਾ ਜਿਹਾ ਇੱਕ ਸ਼ੁਰੂਆਤ ਕਰੀ ਹੈ, ਇੱਕ ਟੇਬਲ ਤੇ ਲੈ ਕੇ ਘਰ 'ਚ ਭਾਂਡਿਆਂ 'ਚੋਂ ਖਾਣਾ ਬਣਾ ਕੇ ਉਰੇ ਲੈ ਆਉਂਦੇ ਆ ਥੋੜਾ ਜਿਹਾ, ਤੇ ਉਹਦੇ ਰਾਹੀਂ ਗੁਜ਼ਾਰਾ ਕਰ ਰਹੇ ਆ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਵੇਲੇ ਅਸੀਂ ਮੌਜੂਦ ਹਾਂ Mohali ਦੇ ਚਾਰ ਫੇਜ਼ ਦੇ ਵਿੱਚ, ਜਿੱਥੇ ਕਿ ਇੱਕ ਸਰਦਾਰ ਜੀ ਨੇ ਜਿਨ੍ਹਾਂ ਨਾਲ ਇੱਕ ਪੰਦਰਾਂ Crore ਦਾ, ਤੁਸੀਂ ਸਹੀ ਸੁਣ ਰਹੇ ਹੋ, ਪੰਦਰਾਂ Crore ਦਾ ਘੁਟਾਲਾ ਹੁੰਦਾ, ਇੱਕ ਠੱਗੀ ਵੱਜਦੀ ਹੈ ਪੰਦਰਾਂ Crore ਦੀ। ਉਸ ਤੋਂ ਬਾਅਦ ਉਹ ਹੁਣ ਇੱਥੇ ਫੂਡ ਕਾਰਟ ਚਲਾ ਰਹੇ ਨੇ, ਜਿਹਦੇ ਵਿੱਚ ਉਹ ਚਿਕਨ ਦਾ ਨੋਨ ਵੈਜ ਦਾ ਕੰਮ ਕਰਦੇ ਨੇ। ਸਾਡੇ ਨਾਲ ਮੌਜੂਦ ਨੇ ਉਹ ਸਿੰਘ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਰਜਿੰਦਰ ਸਿੰਘ ਸੈਣੀ ਹੈ ਜੀ।
ਰਜਿੰਦਰ ਜੀ, ਤੁਹਾਡੇ ਨਾਲ ਇਦਾਂ ਦਾ ਕੀ ਹੋਇਆ ਸੀਗਾ ਕਿ ਜਿਹੜਾ ਤੁਹਾਡਾ ਪੰਦਰਾਂ Crore, ਨਾ ਕਿ Crore, ਨਾ ਦੋ Crore, ਨਾ ਤਿੰਨ Crore, ਸਿੱਧਾ ਪੰਦਰਾਂ Crore ਦਾ ਫਰੋਡ ਹੋਇਆ ਤੁਹਾਡੇ ਨਾਲ?
ਸਰ, ਇਹ ਸੀ ਇਵੇਂ ਦੋ ਹਜ਼ਾਰ ਅੱਠ ਨੌਂ ਵਿੱਚ ਅ, ਬਾਜਵਾ ਡਿਵੈਲਪਰ ਨੇ ਸਾਡੇ ਪਿੰਡ ਦੇ ਵਿੱਚ ਜ਼ਮੀਨਾਂ ਖਰੀਦਣੀਆਂ ਸ਼ੁਰੂ ਕੀਤੀਆਂ ਤੇ ਉਹਦੀ ਚਪੇਟ ਵਿੱਚ ਅਸੀਂ ਵੀ ਆ ਗਏ। ਤੇ ਜ਼ਮੀਨਾਂ ਦੇ ਕੇ ਉਹ ਕਹਿੰਦਾ ਸੀ ਮੈਂ ਤੁਹਾਨੂੰ ਪੇਮੈਂਟ ਢਾਈ ਕੁ ਸਾਲਾਂ 'ਚ ਦੇ ਦੂੰਗਾ। ਉਹਦੇ ਬਾਅਦ ਉਹਨੇ ਫਿਰ ਨਵਾਂ ਇੱਕ ਸਿਸਟਮ ਸ਼ੁਰੂ ਕਰ ਲਿਆ ਕਿ ਤੁਸੀਂ ਜ਼ਮੀਨ ਨਾ ਖਰੀਦੋ ਖੇਤੀ ਵਾਲੀ, ਨਾ ਪੈਸੇ ਲਓ, ਤੁਸੀਂ ਪਲਾਟ ਲੈ ਲਓ, ਡਿਵੈਲਪ ਪਲਾਟ। ਤੇ ਉਹ ਪਲਾਟ ਲੈ ਕੇ ਸਾਨੂੰ ਗੇਮ ਥੋੜੀ ਜਿਹੀ ਠੀਕ ਲੱਗੀ ਕਿ ਚਲੋ ਇਹਦੇ 'ਚ ਬੜਾ ਛੇਤੀ ਪੈਸੇ ਵੱਧ ਜਾਏਗਾ, ਜਿਵੇਂ ਉਹਨੇ ਬਿਲਡਰ ਨੇ ਦੱਸਿਆ ਸਾਨੂੰ। ਤੇ ਅਸੀਂ ਉਹਦੀ ਚਪੇਟ 'ਚ ਆ ਗਏ, ਗੱਲਾਂ 'ਚ ਆ ਗਏ ਔਰ ਨਾ ਸਾਨੂੰ ਪਲਾਟ ਮਿਲੇ, ਨਾ ਜ਼ਮੀਨ ਦੇ ਪੈਸੇ ਮਿਲੇ। ਤੇ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਦੋ ਹਜ਼ਾਰ ਅੱਠ ਨੌਂ ਤੋਂ ਬਾਅਦ, ਤੇ ਹੁਣ ਫਾਈਨੈਂਸ਼ੀਅਲ ਇੰਨਾ ਜ਼ਿਆਦਾ ਵੀਕ ਹੋ ਗਏ ਅਸੀਂ ਕਿ ਘਰ ਦੀ ਰੋਟੀ ਵੀ ਪੱਕਣੀ ਬੰਦ ਹੋ ਗਈ। ਤੇ ਉਹਦੇ ਉਸ ਮਸਲੇ ਨੂੰ ਰੋਟੀ ਪਕਾਉਣ ਲਈ ਮਾੜਾ ਜਿਹਾ ਇੱਕ ਸ਼ੁਰੂਆਤ ਕਰੀ ਹੈ, ਇੱਕ ਟੇਬਲ ਤੇ ਲੈ ਕੇ ਘਰ 'ਚ ਭਾਂਡਿਆਂ 'ਚੋਂ ਖਾਣਾ ਬਣਾ ਕੇ ਉਰੇ ਲੈ ਆਉਂਦੇ ਆ ਥੋੜਾ ਜਿਹਾ, ਤੇ ਉਹਦੇ ਰਾਹੀਂ ਗੁਜ਼ਾਰਾ ਕਰ ਰਹੇ ਆ ਬਸ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਉਹ ਲਗਾਉਂਦੇ ਨੂੰ?
ਇੱਥੇ ਮੈਂ ਬੇਟੇ ਸਤਾਈ ਜੂਨ ਤੇ ਲਾ ਰਿਹਾ ਔਰ ਲਗਾਤਾਰ ਬੜੀ ਮਿਹਨਤ ਹੈ ਇਸ ਕੰਮ ਵਿੱਚ ਵੀ। ਚਲੋ ਖੇਤੀ 'ਚ ਅਸੀਂ ਮਿਹਨਤਾਂ ਕਰੀਆਂ ਹੋਈਆਂ ਤਾਂ ਮਾੜਾ ਆਪਾਂ ਤਾਂ ਕਰ ਲੈਂਦੇ ਹਾਂ, ਲੇਕਿਨ ਬੱਚੇ ਸ਼ਰਮ ਮਹਿਸੂਸ ਕਰਦੇ ਆ, ਫੈਮਿਲੀ ਸਪੋਰਟ ਨਹੀਂ ਕਰ ਰਹੀ। ਲੇਕਿਨ ਮੇਰੇ ਕੋਲ ਹੋਰ ਕੋਈ ਜਰੀਆ ਨਹੀਂ ਹੈ, ਕੋਈ ਨੌਕਰੀ ਨਹੀਂ ਹੈ, ਕੋਈ ਜ਼ਮੀਨਾਂ ਹੁਣ ਠੇਕੇ ਤੇ ਮਿਲਦੀਆਂ ਨਹੀਂ ਸਾਡੇ ਲਾਗ ਪਾਸ ਏਰੀਏ 'ਚ।
ਮਤਲਬ ਤੁਹਾਡੀ ਫੈਮਿਲੀ ਵੀ ਇਸ ਚੀਜ਼ ਨੂੰ ਸਪੋਰਟ ਨਹੀਂ ਕਰ ਰਹੀ ਕਿ ਜੇ ਤੁਸੀਂ ਇੱਥੇ ਫੂਡ ਕਾਰਟ ਲਗਾ ਰਹੇ ਹੋ ਜਾਂ ਨਾਨ ਵੈਜ ਦਾ ਕੰਮ ਕਰ ਰਹੇ ਹੋ?
ਹਾਂ, ਨਾਨ ਵੈਜ ਐਕਚੁਅਲੀ ਮੇਰੇ ਬੱਚੇ ਔਰ ਮੇਰੀ ਵਾਈਫ ਖਾਂਦੇ ਨਹੀਂ ਹੈ ਔਰ ਮਦਰ ਵੀ ਨਹੀਂ ਖਾਂਦੇ। ਲੇਕਿਨ ਮੈਨੂੰ ਆਇਆ ਕਿ ਚਲੋ ਆਪਾਂ ਜਿਵੇਂ ਮੋਟਰਾਂ ਦੇ ਮਾੜਾ ਮੋਟਾ ਪਹਿਲਾਂ ਬੁਲਾ ਕਦੇ ਬਣਾ ਲੈਂਦੇ ਸੀ ਪਿਤਾ ਜੀ ਦੇ ਨਾਲ, ਜਾਂ ਪਿਤਾ ਜੀ ਬੜੇ ਸ਼ੌਂਕ ਰੱਖਦੇ ਸੀ ਨਾਨ ਵੈਜ ਦਾ, ਤੇ ਉਹੀ ਮੈਂ ਕਿਹਾ ਚਲੋ ਘਰ ਤੋਂ ਸ਼ੁਰੂਆਤ ਕਰਕੇ ਇੱਕ ਪਰਿਵਾਰ ਦੀ ਰੋਟੀ ਚਲਾ ਸਕਦੇ ਹਾਂ। ਔਰ ਪ੍ਰਾਈਵੇਟ ਨੌਕਰੀ ਵਿੱਚ ਵੀ ਅੱਜ ਕੱਲ੍ਹ ਗਾਰਡ ਹੀ ਬਣਨਾ ਪੈਣਾ ਤੇ ਬਾਰਾਂ ਘੰਟੇ ਦੀ ਡਿਊਟੀ ਹੈ ਤੇ ਮਿਲਣਾ ਉਹੀ ਦਸ ਬਾਰਾਂ ਹਜ਼ਾਰ ਹੈ। ਤੇ ਉਹਦੇ ਸਬਸਟੀਟਿਊਸ਼ਨ ਵਜੋਂ ਮੈਂ ਇਹ ਕੰਮ ਕਰਿਆ ਹੈ ਕਿ ਪ੍ਰਾਈਵੇਟ ਨੌਕਰੀ ਕਰਨ ਦੀ ਬਜਾਏ ਆਪਣਾ ਕੰਮ ਕਰ ਲਓ, ਭਾਵੇਂ ਛੋਟਾ ਹੀ ਹੈ, ਲੇਕਿਨ ਇੱਕ ਦਾਲ ਫੁਲਕਾ ਘਰ ਦਾ ਚੁੱਲ੍ਹਾ ਜਲ ਸਕਦਾ ਇਹਦੇ ਨਾਲ। ਬਸ ਉਹਨੂੰ ਸੋਚ ਕੇ ਸ਼ੁਰੂਆਤ ਕੀਤੀ ਸੀ ਔਰ ਇੰਨਾ ਉਮੀਦ ਨਹੀਂ ਸੀ ਕਿ ਇਹ ਟੀ ਵੀ ਚੈਨਲ ਵਾਲੇ ਤੁਹਾਡੇ ਵਰਗੇ ਲੋਕਾਂ ਨੇ ਬਹੁਤ ਸਪੋਰਟ ਕਰਿਆ, ਬਹੁਤ ਵੀਡੀਓ ਪਾਈਆਂ।
ਤੁਹਾਡੀ ਬੜੀ ਵੀਡੀਓਜ਼ ਹੈ ਜਿਹੜੀਆਂ ਇੰਸਟਾਗ੍ਰਾਮ ਤੇ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਤੁਸੀਂ ਨਾਨ ਵੈਜ ਦਾ ਕੰਮ ਕਰ ਰਹੇ ਹੋ, ਜਿੱਥੋਂ ਵੀਡੀਓਜ਼ ਦੇਖ ਕੇ ਅਸੀਂ ਵੀ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਸੀਗੀ।
ਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਤੁਹਾਡਾ ਪੰਦਰਾਂ Crore ਹੈ, ਜਿਹੜਾ ਤੁਹਾਡਾ ਪੰਦਰਾਂ Crore ਠੱਗੀ ਵੱਜੀ ਹੈ, ਉਹ ਤੁਹਾਨੂੰ ਲੱਗਦਾ ਤੁਹਾਨੂੰ ਵਾਪਸ ਆਏਗਾ?
ਵਾਪਸ ਤਾਂ ਹੁਣ ਕੀ ਆਣਾ ਜੀ, ਉਹ ਹੁਣ ਬਿਲਡਰ ਆਪ ਜੇਲ੍ਹ ਵਿੱਚ ਹੈ, ਬਾਜਵਾ ਡਿਵੈਲਪਰ ਜਰਨੈਲ ਸਿੰਘ ਬਾਜਵਾ, ਔਰ ਮਨਸ਼ਾ ਉਹਦੀ ਹੈ ਨਹੀਂ ਦੇਣ ਦੀ। ਜਦੋਂ ਇੰਨੇ ਸਾਲ ਟਪਾਤੇ, ਸਤਾਰਾਂ ਅਠਾਰਾਂ ਸਾਲ, ਔਰ ਅਸੀਂ ਵੀ ਆਸ ਛੱਡ ਚੁੱਕੇ ਹਾਂ ਔਰ ਗੁਰੂ ਦੇ ਭਾਣੇ ਨੂੰ ਮੰਨ ਲਿਆ। ਬਸ ਇੱਕ ਆਪਣਾ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਿਆ, ਬੱਚਿਆਂ ਦੀ ਸਕੂਲ ਦੀਆਂ ਫੀਸਾਂ ਜਾ ਸਕਣ, ਮਾੜਾ ਮੋਟਾ ਡੇਲੀ ਦੁੱਧ ਬੂਟੀ ਕੁਛ ਲਿਆ ਸਕੀਏ, ਬਸ ਉਹਦੀ ਬਦੌਲਤ ਇਹ ਕੰਮ ਸ਼ੁਰੂ ਕਰਿਆ। ਔਰ ਤੁਹਾਡੇ ਵਰਗੇ ਸੱਜਣਾ ਮਿੱਤਰਾਂ ਚੈਨਲਾਂ ਵਾਲਿਆਂ ਦਾ ਬਹੁਤ ਧੰਨਵਾਦ ਹੈ, ਰਿਣੀ ਰਹੂੰਗਾ ਸਾਰੀ ਜ਼ਿੰਦਗੀ ਕਿ ਤੁਹਾਡੀ ਬਦੌਲਤ ਮਾੜਾ ਮੋਟਾ ਕੰਮ ਸਾਡਾ ਰੁੜ ਰਿਹਾ ਹੈ ਔਰ ਲੋਕਾਂ ਦਾ ਪਿਆ ਬੜਾ ਪਿਆਰ ਮਿਲ ਰਿਹਾ ਹੈ।
ਤੇ ਤੁਸੀਂ ਸਟਾਰਟਿੰਗ ਤੋਂ, ਮਤਲਬ ਸ਼ੁਰੂ ਤੋਂ ਹੀ Mohali ਇੱਥੇ ਖਰੜ ਰਹਿੰਦੇ ਸੀਗੇ ਕਿ ਇੱਥੇ ਆਏ ਸੀਗੇ ਕਿਸੇ ਹੋਰ ਸ਼ਹਿਰ ਤੋਂ?
ਮੈਂ ਇੱਥੇ ਹੀ, ਇਹਦੇ ਹੀ ਆਪਣਾ ਪਿੰਡ ਹੀ ਉੱਥੇ ਹੀ ਹੈ, ਜੱਦੀ ਪਿੰਡ ਉਰੇ ਹੀ ਹੈ ਜੀ, ਉਰੇ ਹੀ ਰਿਹਾ ਮੈਂ ਔਰ ਬਚਪਨ ਇੱਥੇ ਹੀ ਗੁਜ਼ਾਰਿਆ ਔਰ ਇੱਥੇ ਹੀ ਪੈਦਾ ਹੋਇਆ ਤੇ ਬਾਹਰੋਂ ਤਾਂ ਨਹੀਂ ਆਇਆ, ਹੁਣ ਇੱਥੇ ਹੀ ਹੈਗਾ ਤੇ ਜਾਣਾ ਹੁਣ ਕਿਤੇ ਵੀ ਨਹੀਂ। ਜਦ ਜਿੰਨੀ ਦੇਰ ਸਾਹ ਹੈਗੇ ਤਾਂ ਇੱਥੇ ਹੀ ਹੈ, ਆਪਣੇ ਪਿੰਡ ਹੀ ਰਹਿਣਾ।
ਸਿੰਘ ਸਾਹਿਬ, ਇਹ ਲੱਖ ਸਮਝ ਆਉਂਦਾ, ਦੋ ਲੱਖ ਸਮਝ ਆਉਂਦਾ, ਦਸ ਲੱਖ ਸਮਝ ਆਉਂਦਾ, ਇੱਕ Crore ਤੱਕ ਸਮਝ ਆਉਂਦਾ, ਪਰ ਪੰਦਰਾਂ Crore ਇਹ ਬਹੁਤ ਵੱਡੀ ਰਕਮ ਹੈ। ਤੇ ਤੁਹਾਨੂੰ ਕੀ ਲੱਗਾ ਸੀਗਾ ਕਿ ਪੰਦਰਾਂ Crore ਤੁਸੀਂ ਉਹਨਾਂ ਦੇ ਹਵਾਲੇ ਕਰ ਦਿੱਤੇ ਕਿ ਤੁਹਾਨੂੰ ਉਹ ਦੇਣਗੇ ਭਲਾ?
ਉਹਨਾਂ ਨੇ ਜਿਵੇਂ ਪਲਾਟ ਸਾਨੂੰ ਦੇ ਦਿੱਤੇ, ਉਹਦੀਆਂ ਰਜਿਸਟਰੀਆਂ ਨਹੀਂ ਕਰਾਈਆਂ। ਖਾਲੀ ਐਨ ਡੀ ਸੀ ਇੱਕ ਬੋਲਦੇ ਸੀ ਕਿ ਇਹ ਤੁਹਾਡੇ ਪਲਾਟ ਦਾ ਅਲੋਟਮੈਂਟ ਹੈ, ਪਲਾਟ ਦਾ ਨੰਬਰ ਉਹਦੇ ਵਿੱਚ ਮੈਂਸ਼ਨ ਹੁੰਦਾ ਸੀ ਔਰ ਬਿਲਡਰ ਕਹਿੰਦਾ ਸੀ ਕਿ ਮੈਂ ਰਜਿਸਟਰੀਆਂ ਕਰਾ ਦੂੰਗਾ, ਲੇਕਿਨ ਨਹੀਂ ਕਰਾਈਆਂ ਉਹਨੇ, ਬਾਜਵਾ ਡਿਵੈਲਪਰ ਨੇ, ਜਰਨੈਲ ਸਿੰਘ ਬਾਜਵਾ ਨੇ ਨਹੀਂ ਕਰਾਈਆਂ। ਔਰ ਹੌਲੀ ਹੌਲੀ ਸਮਾਂ ਲੰਘਦਾ ਗਿਆ, ਮਿਲਣ ਵੀ ਨਹੀਂ ਦਿੰਦੇ, ਵੜਨ ਵੀ ਨਹੀਂ ਦਿੰਦੇ ਉਹਨਾਂ ਦੇ ਨਾਲ।
ਹੁਣ ਤਾਂ ਆਲਰੇਡੀ ਬਹੁਤ ਕੇਸ ਚੱਲ ਰਹੇ ਆ।
ਹਾਂ, ਉਹ ਤਾਂ ਡਿਫਾਲਟਰ ਹੈਗਾ ਹੀ ਹੈ ਜੀ, ਔਰ ਕੇਸਾਂ ਦੀ ਤਾਂ ਕੋਈ ਘਾਟ ਨਹੀਂ, ਲੋਕ ਮੂਹਰੇ ਵੀ ਨਹੀਂ ਆ ਰਹੇ। ਅਸੀਂ ਵੀ ਹਜੇ ਤੱਕ ਕੇਸ ਫਾਈਲ ਨਹੀਂ ਕਰ ਪਾਏ ਕਿਉਂਕਿ ਪੈਸਾ ਧੇਲਾ ਨਹੀਂ ਹੈਗਾ, ਵਕੀਲਾਂ ਦੀਆਂ ਫੀਸਾਂ ਬਹੁਤ ਹੈ, ਔਰ ਹੁਣ ਤਾਂ ਧੱਕੇ ਖਾ ਖਾ ਕੇ ਰੁਲ ਗਏ ਹੈ। ਕੋਈ ਮਦਦ ਆਪਾਂ ਨਾ ਹੁਣ ਆਪਣੇ ਕੋਲ ਆਪ ਹੀ ਪੈਸਾ ਨਹੀਂ ਵਕੀਲ ਕਰਨ ਲਈ, ਕਾਹਦਾ ਕੇਸ ਪਾਈਏ।
ਮਤਲਬ ਤੁਸੀਂ ਹਾਲੇ ਤੱਕ ਉਹਨਾਂ ਦੇ ਕੋਈ ਕੇਸ ਨਹੀਂ ਕੀਤਾ ਜਿਹੜਾ ਨੇ ਤੁਹਾਨੂੰ ਪੰਦਰਾਂ Crore ਦਾ ਨੁਕਸਾਨ ਕਰਾਇਆ?
ਨਹੀਂ, ਹਜੇ ਤੱਕ ਨਹੀਂ ਕੀਤਾ ਕਿਉਂਕਿ ਸਾਡੀ ਉਹ ਫਾਈਨੈਂਸ਼ੀਅਲੀ ਉਹਨੇ ਅਸੀਂ ਹੁਣ ਘਰ ਦਾ ਚੁੱਲ੍ਹਾ ਵੀ ਨਹੀਂ ਬਲ ਰਿਹਾ ਤੇ ਅਸੀਂ ਤਾਂ ਹੁਣ ਸੜਕ ਤੇ ਹੀ ਆ ਗਏ ਆ।
ਤੁਸੀਂ ਸਰਕਾਰ ਤੱਕ ਵੀ ਅਪਰੋਚ ਕਰ ਸਕਦੇ ਸੀ ਇਸ ਚੀਜ਼ ਨੂੰ ਲੈ ਕੇ ਕਿ ਹਾਂ ਵੀ ਸਾਡੇ ਨਾਲ ਐਡੀ ਵੱਡੀ ਠੱਗੀ ਹੋਈ ਹੈ, ਸਰਕਾਰ ਕੋਈ ਨਾ ਕੋਈ ਤੁਹਾਨੂੰ ਸਰਕਾਰੀ ਵਕੀਲ ਦਿੰਦੀ, ਜਿਹੜੀ ਅੱਜ ਕੱਲ੍ਹ ਦੇ ਦਿੰਦੀ ਹੈ ਸਰਕਾਰੀ ਵਕੀਲ ਜਿਨ੍ਹਾਂ ਦੀ ਕੋਈ ਫੀਸਾਂ ਵੀ ਨਹੀਂ ਹੁੰਦੀਆਂ।
ਸਰਕਾਰ ਦਾ ਆਪ ਹੁਣ ਤੁਸੀਂ ਦੇਖ ਰਹੇ ਹੋ ਲੁਧਿਆਣੇ ਲੈਂਡ ਪੁਲਿੰਗ ਚੱਲ ਰਹੀ ਹੈ, ਧੱਕੇ ਨਾਲ ਜ਼ਿਮੀਂਦਾਰਾਂ ਦੇ ਖੇਤਾਂ 'ਚ ਵੜ ਵੜ ਕੇ ਕਬਜ਼ੇ ਕਰ ਰਹੀ ਹੈ। ਸਰਕਾਰ ਨੇ ਸਾਡਾ ਕਿਆ ਹੱਲ ਕਰਨਾ ਜੀ? ਨਾਲੇ ਇੰਨੇ ਸਾਲ ਹੋ ਗਏ, ਮੈਂ ਛਪੰਜਾ ਸਤਵੰਜਾ ਸਾਲ ਦਾ ਹੋ ਗਿਆ, ਬਹੁਤ ਸਰਕਾਰਾਂ ਦੇਖ ਲਈਆਂ ਮੈਂ ਵੀ, ਔਰ ਕੋਈ ਸਰਕਾਰ ਕਿਸੇ ਦੀ ਮਦਦ ਨਹੀਂ ਕਰਦੀ। ਲੱਗਦਾ ਹੀ ਹੈ ਆਪਾਂ ਨੂੰ, ਪਰ ਕੁਛ ਨਹੀਂ ਕਰਦੀਆਂ। ਉਹ ਤਾਂ ਹੁਣ ਜਿਹੜੇ ਐਮ ਐਲ ਏ ਆਮ ਆਦਮੀ ਦੇ ਬਣੇ ਸੀ, ਮੇਰੇ ਵਰਗੇ ਹੀ ਸੀਗੇ, ਤੇ ਅੱਜ ਖਰਬਾਂ ਅਰਬਾਂ ਦੇ ਮਾਲਕ, ਕਰੋੜਾਂ ਦੇ ਮਾਲਕ ਬਣ ਗਏ ਹੈ। ਔਰ ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਕੋਈ ਇਨਕਮ ਟੈਕਸ ਨਹੀਂ ਕੋਈ ਪੁੱਛਦਾ ਕਿ ਭਾਈ ਤੁਸੀਂ ਚਾਰ ਪੰਜ ਸਾਲਾਂ 'ਚ ਕਿਹੜੀ ਫੈਕਟਰੀਆਂ ਲਾ ਲੈਂਦੇ ਨੋਟ ਛਾਪਣੇ ਦੀਆਂ, ਕਿ ਤੁਸੀਂ ਇੱਕ ਆਮ ਇਨਸਾਨ ਹੁੰਦੇ ਔਰ ਜਦੋਂ ਐਮ ਐਲ ਏ ਬਣਨ ਤੋਂ ਬਾਅਦ ਕਰੋੜਾਂਪਤੀ ਬਣ ਜਾਂਦੇ ਆ, ਕਈ ਕਈ ਪੰਜ ਸੌ ਹਜ਼ਾਰ Crore ਦੇ ਮਾਲਕ ਬਣ ਜਾਂਦੇ ਆ, ਕਿਵੇਂ ਬਣ ਜਾਂਦੇ ਆ ਇਸ ਸਾਨੂੰ ਵੀ ਪਤਾ ਔਰ ਆਮ ਲੋਕਾਂ ਨੂੰ ਵੀ ਪਤਾ, ਪਰ ਇਨਕਮ ਟੈਕਸ ਨੂੰ ਨਹੀਂ ਪਤਾ।
ਤੁਹਾਨੂੰ ਮਤਲਬ ਤੁਸੀਂ ਉਮੀਦ ਹੁਣ ਛੱਡ ਚੁੱਕੇ ਹੋ ਕਿ ਜਿਹੜਾ ਤੁਹਾਡਾ ਪੰਦਰਾਂ Crore ਵਾਪਸ ਆਏਗਾ?
ਅਸੀਂ ਜੇ ਉਮੀਦ ਹੁਣ ਛੱਡੀ ਵੀ ਹੈ ਜੀ, ਹੁਣ ਤਾਂ ਅਸੀਂ ਆਪਣੇ ਰੇਹੜੀ ਲਾ ਲਈ ਹੈ, ਇੱਕ ਘਰ ਤੋਂ ਦੋ ਚਾਰ ਕਿਲੋ ਖਾਣਾ ਬਣਾ ਕੇ ਲਿਆ ਕੇ ਆਪਣਾ ਢਿੱਡ ਪਾਲਣ ਲਈ ਔਰ ਬੱਚਿਆਂ ਦੇ ਪਾਲਣ ਪੋਸ਼ਣ ਕਰਨ ਲਈ ਆ ਗਏ ਆ ਰੋਡ ਤੇ। ਕੋਈ ਉਮੀਦ ਹੈ ਨਹੀਂ, ਬਸ ਇੱਕ ਤੁਰੇ ਫਿਰ ਰਹੇ ਆ, ਬਸ ਭਾਣਾ ਮੰਨ ਲਿਆ, ਜਿਵੇਂ ਆਪਣੇ ਘਰ ਦਾ ਕੋਈ ਜੀ ਚਲੇ ਜਾਂਦਾ ਤਾਂ ਭਾਣਾ ਮੰਨਣਾ ਪੈਂਦਾ, ਬਸ ਉਵੇਂ ਮੰਨ ਲਿਆ ਹੁਣ ਤਾਂ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਹੁੰਦੇ ਹੋ?
ਮੈਂ ਬੇਟੇ ਉਰੇ ਡੇਢ ਕੁ ਵਜੇ ਆ ਜਾਂਦਾ, ਇੱਕ ਡੇਢ ਵਜੇ ਲੰਚ ਟਾਈਮ ਤੇ ਆ ਜਾਂਦਾ ਹੁੰਦਾ, ਤੇ ਬਸ ਹੁਣ ਤਿਆਰੀ ਸੀ ਵਾਪਸ ਜਾਣ ਦੀ।
ਤੁਸੀਂ ਆਪਣਾ ਇੱਕ ਵਾਰੀ ਸਾਡੇ ਚੈਨਲ ਥਰੂ ਆਪਣਾ ਲੋਕੇਸ਼ਨ ਵੀ ਦੱਸ ਦਿਓ, ਤੁਸੀਂ ਕਿੱਥੇ ਹੁੰਦੇ ਹੋ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ, ਕਿ ਤਾਂ ਕਿ ਜਿਹੜਾ ਚਿਕਨ ਖਾਣਾ ਚਾਹੇਗਾ ਉਹ ਤੁਹਾਡੇ ਕੋਲ ਆਏਗਾ।
ਮੈਂ ਮੇਰੀ ਲੋਕੇਸ਼ਨ ਹੈ ਚਾਰ ਫੇਸ ਬੋਗਨਵਿਲੀਆ ਪਾਰਕ ਹੈ ਜੀ, ਕਲਿਆਣ ਜੁਐਲਰ ਆਪੋਜ਼ਿਟ ਕਲਿਆਣ ਜੁਐਲਰ ਦਾ ਕੱਟ ਹੈ, ਉੱਥੇ ਮੈਂ ਹੁੰਦਾ ਜੀ, ਔਰ ਇੱਕ ਵਜੇ ਤੋਂ ਲੈ ਕੇ ਬਸ ਚਾਰ ਸਾਢੇ ਚਾਰ ਵਜੇ ਤੱਕ ਹੁੰਦਾ ਜੀ।
ਸਾਡੇ ਨਾਲ ਸੀਗੇ ਸਿੰਘ ਸਾਹਿਬ ਜਿਨ੍ਹਾਂ ਨਾਲ ਪੰਦਰਾਂ Crore ਰੁਪਏ ਦੀ ਠੱਗੀ ਵੱਜੀ ਹੈ ਬਾਜਵਾ ਹੋਣਾ ਵੱਲੋਂ, ਜਿੱਥੇ ਕਿ ਬਾਜਵਾ ਦੇ ਬੜੇ ਕੇਸ ਚੱਲ ਰਹੇ। ਇੱਕ ਹੋਰ ਕੇਸ ਸਾਹਮਣੇ ਆਇਆ ਜਿੱਥੇ ਕਿ ਪੰਦਰਾਂ Crore ਦੀ ਠੱਗੀ ਵੱਜੀ ਹੈ ਨਕਲੀ ਰਜਿਸਟਰੀਆਂ ਨੂੰ ਲੈ ਕੇ। ਤੁਸੀਂ ਦੇਖ ਸਕਦੇ Punjab Nation Tv, ਮੈਂ ਕ੍ਰਿਸ਼ਵਰ।